ਇਹ ਪੰਜਾਬ ਸਰਕਾਰ ਵੱਲੋਂ ਜੀ ਸਟੇਟ ਲੈਵਲ ਦਾ ਤੀਜ ਮੇਲਾ ਜਿਹੜਾ ਹੈਗਾ, ਇਹ ਇੱਥੇ ਮੁਕਤਸਰ ਸਾਹਿਬ 'ਚ ਲਗਾਇਆ ਜਾ ਰਿਹਾ ਹੈਗਾ। ਅਸੀਂ ਬੜੇ ਖੁਸ਼ਕਿਸਮਤ ਹਾਂ। ਪਹਿਲੀ ਗੱਲ ਤਾਂ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਇੱਥੇ ਇਸ ਟਾਈਮ ਦੇ ਉੱਤੇ ਪੋਸਟ ਹੋਇਆ ਹੈ। ਪਾਵਨ ਧਰਤੀ ਹੈ, ਪਵਿੱਤਰ ਧਰਤੀ ਹੈ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ। ਤੇ ਤੀਆਂ ਦਾ ਮੇਲਾ ਇਸ ਟਾਈਮ ਲੱਗ ਰਿਹਾ ਹੈ ਔਰ ਇਸ 'ਚ ਅਸੀਂ ਜਿਹੜੀ ਸਾਡੀ ਵੂਮਨਹੁੱਡ ਹੈ, ਜਿਹੜੀ ਸਾਡੀਆਂ ਤੀਵੀਆਂ ਹੈਗੀਆਂ ਨੇ, ਸਾਡੀਆਂ ਜਿਹੜੀਆਂ ਵੂਮਨਹੁੱਡ ਹੈਗੀ ਹੈ, ਉਹਨੂੰ ਸੈਲੀਬ੍ਰੇਟ ਕਰਨ ਵਾਸਤੇ, ਉਹਨੂੰ ਅਸੀਂ ਉਹਨਾਂ ਦੀ ਸਕਸੈਸ ਸਟੋਰੀਜ਼ ਨੂੰ ਸੈਲੀਬ੍ਰੇਟ ਕਰਨ ਵਾਸਤੇ, ਉਹਨਾਂ ਦੀ ਸਟਰੈਂਥ ਨੂੰ ਸੈਲੀਬ੍ਰੇਟ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਔਰ ਅਸੀਂ ਜਿਹੜੇ ਹੈਗੇ ਉਹਦੇ ਵਾਸਤੇ ਪ੍ਰੋਪਰ ਅਰੇਂਜਮੈਂਟਸ ਕਰਨ ਦਾ ਅਸੀਂ ਜਾਇਜ਼ਾ ਲੈਣ ਵਾਸਤੇ ਅੱਜ ਇਕੱਠੇ ਹੋਏ ਹਾਂ। ਇਹਦੇ ਵਿੱਚ ਅਸੀਂ ਜਿਹੜੀਆਂ ਸਕੂਲ ਦੀਆਂ, ਕਾਲਜ ਦੀਆਂ ਲੜਕੀਆਂ ਹੈਗੀਆਂ, ਉਹਨਾਂ ਦੇ ਕੰਪੀਟੀਸ਼ਨਸ ਕਰਾਵਾਂਗੇ, ਜਿਹਦੇ ਵਿੱਚ ਭੰਗੜੇ, ਗਿੱਧੇ ਔਰ ਉਸ ਤੋਂ ਇਲਾਵਾ ਜਿਹੜਾ ਇਹ ਪੇਂਟਿੰਗ ਕੰਪੀਟੀਸ਼ਨਸ, ਉਸ ਤੋਂ ਇਲਾਵਾ ਜਿਹੜੀਆਂ ਸੈਲਫ ਹੈਲਪ ਗਰੁੱਪਸ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜੀਆਂ ਉਹਨਾਂ ਦੇ ਆਈਟਮਸ ਤਿਆਰ ਕੀਤੀਆਂ ਜਾ ਰਹੀਆਂ ਨੇ, ਪਰਾਂਦੇ ਨੇ ਜਾਂ ਹੋਰ ਚੂੜੀਆਂ ਨੇ, ਉਹਨਾਂ ਨੂੰ ਅਸੀਂ ਸ਼ੋਕੇਸ ਕਰਾਂਗੇ। ਉਸ ਤੋਂ ਇਲਾਵਾ ਉਹਨਾਂ ਵਾਸਤੇ ਜਿਹੜਾ ਫਨ ਆਈਟਮਸ ਹੈਗੀਆਂ, ਜਿਵੇਂ ਅਸੀਂ ਪੀਂਘਾਂ ਦੀ ਗੱਲ ਕਰਦੇ ਹਾਂ, ਗੇਮਸ ਹੈਗੀਆਂ ਨੇ, ਉਹ ਅਸੀਂ ਇੱਥੇ ਅਵੇਲੇਬਲ ਕਰਾਵਾਂਗੇ ਤਾਂ ਕਿ ਉਹ ਇੱਥੇ ਇੰਜੋਏ ਵੀ ਕਰ ਸਕਣ ਤੇ ਆਪਣੀ ਉਹ ਜਿਹੜੀ ਉਹਨਾਂ ਦੀ ਗੱਲਬਾਤ ਹੈਗੀ, ਉਹ ਸਾਹਮਣੇ ਰੱਖ ਸਕਣ। ਮੈਂ ਜਿਵੇਂ ਇਹ ਮੀਟਿੰਗ 'ਚ ਵੀ ਡਿਸਕਸ ਕੀਤਾ ਸੀਗਾ ਕਿ ਜਿਹੜੀ ਵੂਮਨ ਹੈਗੀ ਹੈ, ਉਹ ਅਗਰ ਇੱਕ ਹੱਥ ਦੇ ਵਿੱਚ ਇਹ ਮਹਿੰਦੀ ਲਾਉਂਦੀ ਹੈ ਤਾਂ ਦੂਜੇ ਹੱਥ 'ਚ ਉਹ ਹਥਿਆਰ ਵੀ ਉਹਦੇ 'ਚ ਹੋਣਾ ਚਾਹੀਦਾ ਹੈ। ਉਹਦੀ ਸਟਰੈਂਥ ਹੋਣੀ ਚਾਹੀਦੀ ਹੈ, ਕੋਈ ਉਹਦੀ ਕੋਈ ਐਕਸਪਲੋਇਟੇਸ਼ਨ ਨਾ ਕਰ ਸਕੇ, ਕੋਈ ਉਹਨੂੰ ਡਰਾ ਨਾ ਸਕੇ, ਧਮਕਾ ਨਾ ਸਕੇ। ਇਸ ਮੁੱਦੇ ਨਾਲ ਅਸੀਂ ਆ ਕੇ ਇਸ ਵਿਸ਼ੇ ਦੇ ਉੱਤੇ ਅਸੀਂ ਚਰਚਾ ਵੀ ਕਰਾਂਗੇ, ਅਸੀਂ ਡਿਸਕਸ ਵੀ ਕਰਾਂਗੇ। ਐਸੀਆਂ ਇਨਸਪਾਇਰਿੰਗ ਸਟੋਰੀਜ਼ ਜਿਹੜੀਆਂ ਕਿ ਸਾਡੀਆਂ ਧੀਆਂ ਨੂੰ, ਸਾਡੀਆਂ ਕੁੜੀਆਂ ਨੂੰ, ਭੈਣਾਂ ਨੂੰ ਇਨਸਪਾਇਰ ਕਰਨ, ਉਹਨਾਂ ਨੂੰ ਮੋਟੀਵੇਟ ਕਰਨ ਕਿ ਤੁਸੀਂ despite all the problems in life ਤੁਸੀਂ ਸਕਸੀਡ ਕਰ ਸਕਦੇ ਹੋ। ਇਦਾਂ ਦਾ ਮਾਹੌਲ ਅਸੀਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹ 3 ਦਿਨ ਦਾ
ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸਰ ਤੁਸੀਂ ਜਿਹੜੇ ਸੜਕਾਂ
ਇਹਦੇ ਵਿੱਚ ਦੇਖੋ, ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ ਪੁਖਤਾ ਤੌਰ ਦੇ ਉੱਤੇ। ਉਸ ਤੋਂ ਇਲਾਵਾ ਪਾਣੀ ਦੇ ਪ੍ਰਬੰਧ ਕੀਤੇ ਗਏ ਨੇ, ਬਿਜਲੀ ਦੇ ਪ੍ਰਬੰਧ ਕੀਤੇ ਗਏ ਨੇ। ਉਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜੀ ਉਹਨਾਂ ਦਾ ਸਾਫ਼ ਸਫਾਈ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ ਤੇ ਪਖਾਨਿਆਂ ਦਾ ਅਰੇਂਜਮੈਂਟ ਕੀਤਾ ਗਿਆ, ਖਾਣ ਪੀਣ ਦਾ ਅਰੇਂਜਮੈਂਟ ਕੀਤਾ ਗਿਆ। ਇਹ ਸਾਰੇ ਅਰੇਂਜਮੈਂਟ ਕੀਤੇ ਗਏ ਨੇ ਇੱਥੇ।
ਜਿਹੜਾ ਇਹ ਇਵੈਂਟਸ ਹੈ, ਇਹ ਕਦੋਂ, ਕੱਲ ਤੋਂ ਕਿੰਨੇ ਵਜੇ ਸਟਾਰਟ ਹੁੰਦਾ ਹੈ ਤੇ ਲਾਸਟ ਡੇਟ ਕੀ ਰਹੇਗੀ?
ਇਹ ਸਵੇਰੇ 10 ਵਜੇ ਸ਼ੁਰੂ ਹੋਣਾ ਜੀ ਇਵੈਂਟ ਇਹ ਔਰ ਸ਼ਾਮ ਦੇ 6, 6:30 ਤੱਕ ਚੱਲੀ ਜਾਊਗਾ, 7 ਵਜੇ ਤੱਕ। ਇਹ ਲਗਾਤਾਰ 3 ਦਿਨ ਚੱਲਣਾ ਹੈ, 28, 29, 30 ਨੂੰ ਜੀ। 30 ਤਰੀਕ ਨੂੰ ਜਿਹੜੇ ਹੈਗੇ ਨੇ ਸਾਡੇ ਵਿੱਚ ਸਾਡੇ ਜਿਹੜੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ, ਉਹ ਚੀਫ ਗੈਸਟ ਵਜੋਂ ਆਉਣਗੇ ਤੇ ਤਿੰਨ ਸਿੰਗਰ ਵੱਡੇ ਆ ਰਹੇ ਨੇ। ਤੇ 30 ਤਰੀਕ ਨੂੰ ਸਾਡੇ ਵਿੱਚ ਮਿਸਟਰ ਕੰਵਰ ਗਰੇਵਾਲ ਜੀ ਆ ਰਹੇ ਨੇ,
ਗੁਰਰੇਜ ਅਖਤਰ ਸਾਹਿਬ,
ਗੁਰੇਜ ਅਖਤਰ ਜੀ 28 ਨੂੰ ਆ ਰਹੇ ਨੇ ਤੇ 29 ਨੂੰ ਅਫਸਾਨਾ, ਬੜੇ ਰਿਨਾਊਂਡ ਸਿੰਗਰ ਨੇ, ਉਹ ਆ ਰਹੇ ਨੇ, ਲਾਈਵ ਪਰਫਾਰਮ ਕਰਨਗੇ।
ਅਫਸਾਨਾ।
ਇਹ ਜਿਹੜਾ ਹੈਗਾ ਸਾਰਾ ਸਾਰਾ ਇੱਕ ਮਾਹੌਲ ਬਣਾਇਆ ਜਾ ਰਿਹਾ ਮੁਕਤਸਰ ਦੇ ਵਿੱਚ ਕਿ ਅਸੀਂ ਵੂਮਨਹੁੱਡ ਨੂੰ ਸੈਲੀਬ੍ਰੇਟ ਕਰਨਾ ਹੈ।
ਇਕੱਲੇ ਮੁਕਤਸਰ ਡਿਸਟ੍ਰਿਕਟ ਦੇ ਹੀ ਮਤਲਬ ਕਿ ਲੇਡੀਜ਼ ਪਾਰਟੀਸ਼ਨ ਕਰਨਗੀਆਂ ਜਾਂ ਬਾਹਰੋਂ ਵੀ?
ਅਸੀਂ ਜਿਹੜੀ ਪਾਰਟਿਸਿਪੇਸ਼ਨ ਹੈ ਕੰਪੀਟੀਸ਼ਨਸ ਦੇ ਵਿੱਚ ਮੁਕਤਸਰ ਦੀਆਂ ਲੇਡੀਜ਼ ਕਰ ਰਹੀਆਂ ਨੇ, ਲੇਕਿਨ ਜੇ ਕੋਈ ਔਰਤ ਨੇ ਕੋਈ ਬਾਹਰ ਵੀ ਅਗਰ ਕੋਈ ਬਹੁਤ ਅੱਛਾ ਕੰਮ ਕੀਤਾ ਹੈਗਾ, ਉਹ ਸਾਨੂੰ ਮੁਕਤਸਰ ਦੀਆਂ ਕੁੜੀਆਂ ਨੂੰ ਇੰਸਪਾਇਰ ਕਰਨ ਵਾਸਤੇ, ਮੋਟੀਵੇਟ ਕਰਨ ਵਾਸਤੇ ਸਰ ਗੈਸਟ ਹੋਣਗੀਆਂ।
ਸਕੂਲੀ ਬੱਚੇ ਵੀ ਇਹਦੇ ਵਿੱਚ, ਲੜਕੀਆਂ ਨੇ ਜੋ ਜ਼ਿਲ੍ਹੇ ਭਰ ਦੀਆਂ, ਉਹਨਾਂ ਦੇ ਵੱਲੋਂ ਵੀ ਸ਼ਮੂਲੀਅਤ ਕੀਤੀ ਜਾ ਰਹੀ ਹੈ?
ਹਾਂਜੀ। ਜੀ, ਇੱਕ ਫੈਸ਼ਨ ਸ਼ੋਅ ਵੀ ਕੀਤਾ ਜਾ ਰਿਹਾ ਹੈ, ਉਹ 29 ਤਰੀਕ ਨੂੰ ਹੋਏਗਾ, ਜਿਹਦੇ ਵਿੱਚ ਪੰਜਾਬੀ ਪਹਿਰਾਵਾ ਜਿਹੜਾ ਹੈਗਾ, ਪੰਜਾਬ ਦਾ ਪਹਿਰਾਵਾ, ਉਹਦਾ ਫੈਸ਼ਨ ਸ਼ੋਅ ਕੀਤਾ ਜਾ ਰਿਹਾ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਲੇਡੀਜ਼ ਜੋ ਘਰਾਂ ਦੇ ਵਿੱਚ ਨੇ, ਇਸ ਇਵੈਂਟ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦੇ ਜਾਂ ਫਿਰ ਇਸ ਜਗ੍ਹਾ ਤੇ ਆਉਣਾ ਚਾਹੁੰਦੇ?
ਅਸੀਂ ਲੇਡੀਜ਼ ਨੂੰ ਇਹੀ ਕਵਾਂਗੇ, ਅਸੀਂ ਬਹੁਤ ਤੁਹਾਡੀ ਇੱਜ਼ਤ ਕਰਦੇ ਹਾਂ, ਮੁਕਤਸਰ ਦੀ ਲੇਡੀਜ਼ ਦੀ ਬਹੁਤ ਇੱਜ਼ਤ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇੱਥੇ ਅਸੀਂ ਬਹੁਤ ਪੁਖਤਾ ਇੰਤਜ਼ਾਮ ਕੀਤੇ ਨੇ, ਸੁਰੱਖਿਆ ਦੇ ਵੀ ਹੋਰ ਇੰਤਜ਼ਾਮ ਕੀਤੇ ਨੇ। ਸਿਰਫ ਕੰਪੀਟੀਸ਼ਨ ਨਹੀਂ, ਐਂਟਰਟੇਨਮੈਂਟ ਨਹੀਂ ਹੈਗੀ, ਉਹਨਾਂ ਦੀ ਇੰਜੋਇਮੈਂਟ ਵਾਸਤੇ, ਉਹਨਾਂ ਦੇ ਖਾਣ ਪੀਣ ਵਾਸਤੇ ਵੀ ਇੰਤਜ਼ਾਮ ਕੀਤੇ ਗਏ ਨੇ। ਉਹਨਾਂ ਨੂੰ ਅਸੀਂ ਪੂਰਾ ਕੰਫਰਟੇਬਲ ਕਰਾਂਗੇ। ਇੱਥੇ ਹੁੰਮ ਹੁਮਾ ਕੇ ਪਹੁੰਚੋ।